ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅੱਸੂ ਦੇ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਹੈ। ਅੱਸੂ ਦੇ ਮਹੀਨੇ ਦੇ ਵਿੱਚ ਪੰਚਮ ਪਾਤਸ਼ਾਹ ਬਾਰਾਂ ਮਾਹ ਦੇ ਰਾਹੀਂ ਸਾਨੂੰ ਕੀ ਫਰਮਾਨ ਕਰ ਰਹੇ ਹਨ, ਆਓ ਅੱਸੂ ਦੇ ਮਹੀਨੇ ਦੀ ਕਥਾ ਸਰਵਣ ਕਰੀਏ। ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਐ ਹਰਿ ਜਾਏ, ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੈ ਮਾਏ। ਫਰਮਾਨ ਕਰ ਰਹੇ ਹਨ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਕਿ ਹੇ ਮਾਂ, ਭਾਦੋਂ ਦੇ ਘੁੰਮੇ ਤੇ ਤਰਾਗਟੇ ਲੰਘਣ ਪਿੱਛੋਂ, ਭਾਵ ਭਾਦੋਂ ਦੇ ਮਹੀਨੇ ਦੇ ਵਿੱਚ ਉਮਸ ਹੁੰਦੀ ਹੈ, ਤਾ ਹੁੰਦਾ, ਮੀਂਹ ਦੇ ਵੀ ਛਰਾਟੇ ਆਉਂਦੇ ਹੈ। ਇਹ ਲੰਘਣ ਤੋਂ ਬਾਅਦ ਫਿਰ ਅੱਸੂ ਦਾ ਮਹੀਨਾ ਆਉਂਦਾ ਹੈ। ਅੱਸੂ ਦੀ ਮਿੱਠੀ ਮਿੱਠੀ ਰੁੱਤ ਵਿੱਚ ਮੇਰੇ ਅੰਦਰ ਪ੍ਰਭੂ ਪਤੀ ਦੇ ਪਿਆਰ ਦਾ ਉਛਾਲਾ ਆ ਰਿਹਾ, ਉਸ ਪਰਮੇਸ਼ਰ ਦਾ, ਉਸ ਪਰਮੇਸ਼ਰ ਦਾ, ਉਸ ਅਕਾਲ ਪੁਰਖ ਦੇ ਪ੍ਰੇਮ ਦਾ ਮੇਰੇ ਅੰਦਰ ਉਛਾਲਾ ਆ ਰਿਹਾ। ਮੈਂ ਤੜਫਦਾ ਹਾਂ ਕਿ ਕਿਸੇ ਨਾ ਕਿਸੇ ਤਰ੍ਹਾਂ ਚੱਲ ਕੇ ਪ੍ਰਭੂ ਪਤੀ ਨੂੰ ਮਿਲਾਂ, ਪਰਮੇਸ਼ਰ ਨੂੰ ਮਿਲਾਂ। ਮੇਰੇ ਮਨ ਦੇ ਵਿੱਚ, ਮੇਰੇ ਤਨ ਦੇ ਵਿੱਚ ਪ੍ਰਭੂ ਦੇ ਦਰਸ਼ਨ ਦੀ ਬੜੀ ਪਿਆਸ ਲੱਗੀ ਹੋਈ ਹੈ, ਬੜੀ ਭਟਕਣਾ ਲੱਗੀ ਹੋਈ ਹੈ, ਬੜੀ ਖਿੱਚ ਹੈ ਅੰਦਰ। ਚਿੱਤ ਲੋਚਦਾ ਤਾਂਘ ਹੈ ਅੰਦਰ ਕਿ ਕੋਈ ਉਸ ਪ੍ਰਭੂ ਪਤੀ ਨੂੰ ਲਿਆ ਕੇ ਮੇਲ ਕਰਾ ਦੇਵੇ, ਮੇਰਾ ਉਸ ਪਰਮੇਸ਼ਰ ਦੇ ਨਾਲ ਮੇਲ ਕਰਾ ਦੇਵੇ।
ਫਿਰ ਅੱਗੇ ਫਰਮਾਨ ਹੈ, ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੈ ਲਾਗਾ ਪਾਏ। ਇਹ ਸੁਣ ਕੇ ਕਿ ਸੰਤ ਜਨ ਪ੍ਰੇਮ ਵਧਾਉਣ ਵਿੱਚ ਸਹਾਇਤਾ ਕਰਿਆ ਕਰਦੇ ਹਨ, ਉਸ ਪਰਮਾਤਮਾ ਦੇ ਪਿਆਰੇ ਹੈ ਜਿਹੜੇ ਸੰਤ ਜਨ, ਉਹ ਮੈਂ ਇਹ ਸੁਣਿਆ ਹੈ ਕਿ ਉਹ ਪ੍ਰੇਮ ਵਧਾਉਣ ਦੇ ਵਿੱਚ ਪਰਮਾਤਮਾ ਦੇ ਨਾਲ ਸਹਾਇਤਾ ਕਰਿਆ ਕਰਦੇ ਹਨ। ਮੈਂ ਉਹਨਾਂ ਦੀ ਚਰਨੀ ਲੱਗੀ ਹਾਂ, ਭਾਵ ਉਹਨਾਂ ਦੀ ਸੰਗਤ ਕਰਦੀ ਹਾਂ। ਹੇ ਮਾਂ, ਪ੍ਰਭੂ ਤੋਂ ਬਿਨਾਂ ਸੁਖ ਆਨੰਦ ਨਹੀਂ ਮਿਲ ਸਕਦਾ। ਵਿਣ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਕਹਿੰਦੇ ਉਸ ਪਰਮੇਸ਼ਰ ਅਕਾਲ ਪੁਰਖ ਤੋਂ ਬਿਨਾਂ ਆਨੰਦ ਸੁਖ ਨਹੀਂ ਮਿਲ ਸਕਦਾ, ਕਿਉਂਕਿ ਸੁਖ ਆਨੰਦ ਦੀ ਹੋਰ ਕੋਈ ਥਾਂ ਹੀ ਹੈ ਨਹੀਂ, ਹੋਰ ਕੋਈ ਐਸੀ ਜਗ੍ਹਾ ਹੀ ਹੈ ਨਹੀਂ ਜਿੱਥੇ ਸੁਖ ਆਨੰਦ ਪ੍ਰਾਪਤ ਹੋ ਸਕੇ। ਮੈਂ ਤਾਂ ਸਾਰਾ ਕੁਛ ਦੇਖ ਲਿਆ, ਕੇਵਲ ਇੱਕੋ ਇੱਕ ਜਗ੍ਹਾ ਹੀ ਹੈ ਜਿੱਥੇ ਸੁਖ ਆਨੰਦ ਮਿਲ ਸਕਦਾ ਹੈ, ਉਹ ਹੈ ਪਰਮੇਸ਼ਰ ਦੇ ਚਰਨ। ਤੇ ਗੁਰੂ ਦੇ ਰਾਹੀਂ ਉਸ ਨਾਲ ਮਿਲਿਆ ਜਾ ਸਕਦਾ ਹੈ। ਸੰਤਾਂ ਦੀ, ਗੁਰਮੁਖਾਂ ਦੀ ਸੰਗਤ ਕਰਕੇ ਉਹਦੇ ਨਾਲ ਮਿਲਿਆ ਜਾ ਸਕਦਾ ਪਰਮੇਸ਼ਰ ਨਾਲ, ਉਹਦੇ ਨਾਲ ਪਿਆਰ ਪਾਇਆ ਜਾ ਸਕਦਾ ਪਰਮੇਸ਼ਰ ਨਾਲ, ਅਕਾਲ ਪੁਰਖ ਨਾਲ। ਹੋਰ ਕੋਈ ਦੂਜੀ ਜਗ੍ਹਾ ਨਹੀਂ ਹੈ ਵੀ ਇਸ ਟਿਕਾਣੇ ਨੂੰ ਛੱਡ ਕੇ ਵੀ ਹੋਰ ਕੋਈ ਐਸੀ ਜਗ੍ਹਾ ਹੋਵੇ, ਹੋਰ ਕੋਈ ਵੀ ਜਗ੍ਹਾ ਨਹੀਂ ਹੈ। ਫਿਰ ਅੱਗੇ ਫਰਮਾਨ ਹੈ, ਜਿਨੇ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਆਗਾਏ। ਕਹਿੰਦੇ ਜਿਨ੍ਹਾਂ ਵਡਭਾਗੀਆਂ ਨੇ, ਵੱਡੇ ਭਾਗਾਂ ਵਾਲਿਆਂ ਨੇ ਪ੍ਰਭੂ ਪਿਆਰ ਦਾ ਸਵਾਦ ਇੱਕ ਵਾਰੀ ਚੱਖ ਲਿਆ, ਉਹਨਾਂ ਨੂੰ ਮਾਇਆ ਦੇ ਸਵਾਦ ਹੈ ਜਿਹੜੇ ਉਹ ਫਿਰ ਭੁੱਲ ਜਾਂਦੇ ਹਨ। ਉਹਨਾਂ ਨੂੰ ਮਾਇਆ ਦੇ ਸਵਾਦ ਭੁੱਲ ਜਾਂਦੇ ਆ, ਜਿਨ੍ਹਾਂ ਨੇ ਪਰਮੇਸ਼ਰ ਦੇ ਪ੍ਰਭੂ ਦੇ ਪਿਆਰ ਦਾ ਸਵਾਦ ਚੱਖ ਲਿਆ, ਵੱਡੇ ਭਾਗਾਂ ਵਾਲਿਆਂ ਨੇ।
ਮਾਇਆ ਵੱਲੋਂ ਉਹ ਰੱਜ ਜਾਂਦੇ ਹਨ, ਤ੍ਰਿਪਤ ਹੋ ਜਾਂਦੇ ਹਨ। ਆਪ ਤਿਆਗ ਬਿਨਤੀ ਕਰਹਿ ਲਿਹੋ ਪ੍ਰਭੂ ਲੜ ਲਾਏ। ਕਹਿੰਦੇ ਆਪਾ ਭਾਵ ਛੱਡ ਕੇ, ਆਪਦੇ ਆਪ ਆਪਾ ਭਾਵ ਛੱਡ ਕੇ, ਹਉਮੈ ਤਿਆਗ ਕੇ, ਕਹਿੰਦੇ ਉਹ ਸਦਾ ਅਰਦਾਸਾਂ ਕਰਦੇ ਰਹਿੰਦੇ ਹਨ। ਫਿਰ ਕੌਣ? ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਦਾ ਸਵਾਦ ਚੱਖ ਲਿਆ, ਉਹ ਫਿਰ ਅਰਦਾਸਾਂ ਕਰਦੇ ਰਹਿੰਦੇ ਹਨ, ਬੇਨਤੀਆਂ ਕਰਦੇ ਹਨ, ਹੇ ਪ੍ਰਭੂ ਸਾਨੂੰ ਆਪਣੇ ਲੜ ਲਾਈ ਰੱਖ। ਬਸ ਉਹਨਾਂ ਦੀ ਇਹੀ ਅਰਦਾਸ ਹੁੰਦੀ ਹੈ। ਜੋ ਹਰ ਕੰਤ ਮਿਲਾਈਆ ਸੇ ਵਿਛੜ ਕਤੈ ਨ ਜਾਏ। ਜਿਸ ਜੀਵ ਇਸਤਰੀ ਨੂੰ ਪ੍ਰਭੂ ਖਸਮ ਨੇ ਆਪਣੇ ਨਾਲ ਮਿਲਾ ਲਿਆ, ਉਹ ਉਸ ਮਿਲਾਪ ਵਿੱਚੋਂ ਵਿਛੜ ਕੇ ਹੋਰ ਕਿਸੇ ਥਾਂ ਨਹੀਂ ਜਾਂਦੀ। ਭਾਵ ਜਿਸ ਮਨੁੱਖ ਨੂੰ ਪਰਮੇਸ਼ਰ ਨੇ ਆਪਦੇ ਨਾਲ ਜੋੜ ਲਿਆ, ਉਹ ਫਿਰ ਇਹਦਾ ਦਰ ਛੱਡ ਕੇ ਹੋਰ ਦਰ 'ਤੇ ਨਹੀਂ ਭਟਕਦਾ। ਉਹ ਕਹਿਣ ਦਾ ਭਾਵ ਕਿਉਂ ਨਹੀਂ ਭਟਕਦਾ, ਕੀ ਕਾਰਨ ਹੈ? ਜੋ ਹਰ ਕੰਤ ਮਿਲਾਈਆ ਸੇ ਵਿਛੜ ਕਤੈ ਨਾ ਜਾਏ। ਕਿਉਂਕਿ ਕਹਿੰਦੇ ਇਹ ਦਰ ਹੀ ਐਸਾ ਹੈ, ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸਰਣਾਏ। ਕਿਉਂਕਿ ਕਹਿੰਦੇ ਨਾਨਕ ਉਸ ਨੂੰ ਨਿਸ਼ਚਾ ਆ ਜਾਂਦਾ, ਵਿਸ਼ਵਾਸ ਭਰੋਸਾ ਉਹਨੂੰ ਆ ਜਾਂਦਾ, ਇਹ ਯਕੀਨ ਬਣ ਜਾਂਦਾ ਉਹਨੂੰ ਕਿ ਸਦੀਵੀ ਸੁੱਖ ਵਾਸਤੇ ਪ੍ਰਭੂ ਦੀ ਸ਼ਰਨ ਤੋਂ ਬਿਨਾਂ ਹੋਰ ਕੋਈ ਥਾਂ ਨਹੀਂ ਹੈ। ਉਹਨੂੰ ਇਹ ਭਰੋਸਾ ਬਣ ਜਾਂਦਾ। ਉਹ ਸਦਾ ਪ੍ਰਭੂ ਦੀ ਸ਼ਰਨ ਪਈ ਰਹਿੰਦੀ। ਉਹ ਜੀਵ ਇਸਤਰੀ, ਉਹ ਮਨੁੱਖ ਸਦਾ ਪਰਮੇਸ਼ਰ ਦੇ ਚਰਨਾਂ ਨਾਲ ਜੁੜਿਆ ਰਹਿੰਦਾ। ਅਸੂ ਸੁਖੀ ਵਸੰਦੀਆ ਜਿਨਾ ਮਇਆ ਹਰਿ ਰਾਏ। ਅੱਸੂ ਦੀ ਮਿੱਠੀ ਮਿੱਠੀ ਰੁੱਤ ਦੇ ਵਿੱਚ ਕਹਿੰਦੇ ਉਹ ਜੀਵ ਇਸਤਰੀਆਂ ਸੁੱਖ ਵਿੱਚ ਵਸਦੀਆਂ ਹਨ ਜਿਨ੍ਹਾਂ ਉੱਤੇ ਪਰਮਾਤਮਾ ਦੀ ਕਿਰਪਾ ਹੁੰਦੀ ਹੈ। ਮਇਆ ਕਹਿੰਦੇ ਹਨ ਕਿਰਪਾ ਨੂੰ, ਮਿਹਰ ਨੂੰ। ਭਾਵ ਜਿਹੜੇ ਅੱਸੂ ਦੀ ਮਿੱਠੀ ਮਿੱਠੀ ਰੁੱਤ ਦੇ ਵਿੱਚ ਪਰਮੇਸ਼ਰ, ਜਿਹੜੇ ਮਨੁੱਖ ਪਰਮੇਸ਼ਰ ਦੇ ਨਾਲ ਜੁੜ ਗਏ, ਉਹ ਸੁੱਖ ਦੇ ਸੁੱਖ ਪ੍ਰਾਪਤ ਕਰਦੇ ਹੈ ਅਤੇ ਫਿਰ ਉਹਨਾਂ ਦੇ ਉੱਤੇ ਕਹਿੰਦੇ ਫਿਰ ਪਰਮਾਤਮਾ ਦੀ ਮਿਹਰ ਹੁੰਦੀ ਹੈ, ਕਿਰਪਾ ਦ੍ਰਿਸ਼ਟੀ ਹੁੰਦੀ ਹੈ ਪਰਮੇਸ਼ਰ ਦੀ, ਅਕਾਲ ਪੁਰਖ ਦੀ ਉਹਨਾਂ ਦੇ ਉੱਤੇ, ਜਿਹੜੇ ਫਿਰ ਪਰਮੇਸ਼ਰ ਨਾਲ ਜੁੜਦੇ ਹੈ, ਉਹਨੂੰ ਯਾਦ ਕਰਦੇ ਹੈ, ਉਸ ਇੱਕ ਦੀ ਭਜਨ ਬੰਦਗੀ ਕਰਦੇ, ਸੇਵਾ ਸਿਮਰਨ ਕਰਦੇ ਹੈ। ਸੋ ਇਹ ਹੈ ਅੱਸੂ ਦੇ ਮਹੀਨੇ ਦਾ ਸਤਿਗੁਰੂ ਪਾਤਸ਼ਾਹ ਜੀ ਦਾ ਉਪਦੇਸ਼। ਬਿਨਾਂ ਸਰਦੀ ਦੀ, ਗਰਮੀ ਦੀ ਰੁੱਤ ਟੱਪ ਗਈ, ਸਰਦੀਆਂ ਸ਼ੁਰੂ ਹੋਣਗੀਆਂ। ਜਿਹੜੀ ਰੁੱਤ ਹੈ ਭਾਦੋਂ ਦਾ, ਸਾਉਣ ਦੇ ਮਹੀਨੇ ਦਾ ਤਾ, ਬਾਰਿਸ਼ ਦੀ ਰੁੱਤ ਟੱਪ ਗਈ ਹੈ। ਤਾਂ ਇਹ ਜਿਹੜੀ ਰੁੱਤ ਹੈ ਇਹ ਸੁਹਾਵਣੀ ਹੈ ਪਰਮੇਸ਼ਰ ਨਾਲ ਜੁੜਨ ਦੀ। ਸੋ ਉਹਦੇ ਵਿੱਚ ਜੁੜੀਏ, ਉਹਦੀ ਭਜਨ ਬੰਦਗੀ ਕਰੀਏ। ਸੋ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦੇ ਹਾਂ ਬੇਅੰਤ ਉਨਤਾਈਆਂ ਹੋ ਗਈਆਂ ਨੂੰ ਸਤਿਗੁਰੂ ਪਾਤਸ਼ਾਹ ਅਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।